ਕੁਦਰਤੀ ਤੌਰ ਤੇ ਸੁਭਾਵਿਕ ਸਾਡੇ ਹਿੰਦੁਸਤਾਨ 'ਚ ਬੜਾ ਚੰਗਾ ਰਿਵਾਜ ਸੀ, ਮੈਂ ਇਹ ਰੋਜ਼ ਤਵਾ ਲਾਉਣਾ, ਅੱਜ ਖਤਮ ਹੋ ਗਿਆ। ਅੱਗੇ ਅਸੀਂ ਸਵਾਲ ਕਰਦੇ ਸਾਂ, ਭਾਈ ਸਾਹਿਬ ਤੁਹਾਡਾ ਗੁਰੂ ਕੌਣ ਹੈ? ਹਿੰਦੁਸਤਾਨ ਵਿੱਚ ਰਿਵਾਜ ਸੀ, ਭਾਵੇਂ ਕੋਈ ਹਿੰਦੂ ਹੈ, ਮੁਸਲਮਾਨ, ਕੋਈ ਵੀ ਹੈ, ਜਦੋਂ ਮਿਲਣਾ ਨਾ, ਤੁਸਾਂ ਕੋਈ ਗੁਰੂ ਧਾਰਨ ਕੀਤਾ ਹੈ? ਹੁਣ ਇਹ ਗੱਲ ਹੋ ਗਈ ਮਾਈਨਸ। ਹੁਣ ਕਹਿੰਦੇ ਵੀ ਗਿਆਨੀ ਜੀ ਕਿੰਨੇ ਕਾਕੇ ਨੂੰ? ਕਹਿੰਦਾ 3 ਤੇ 2 ਗੁੱਡੀਆਂ। ਕਹਿੰਦੇ ਬਾਹਰ ਕਿੰਨੇ ਗਏ ਨੇ? ਬੜਾ ਜ਼ੋਰ ਹੈ ਬਾਹਰ ਜਾਣ ਦੇ। ਮੈਂ ਕਹਿੰਦਾ ਬਾਹਰ ਨਾ ਜਾਓ, ਅੰਦਰ ਆਓ। ਬਾਹਰ ਨਾ ਜਾਓ, ਅੰਦਰ ਆਓ। ਕੁੜੀ ਨੇ ਆਈਲੈਟਸ ਕਰ ਲਈ ਹੈ, ਕੋਈ ਬਾਹਰ ਦਾ ਸੋਚੋ। ਇਹ ਸਾਡਾ ਪੁਰਾਤਨ ਵਿਰਸਾ ਨਹੀਂ। ਬ੍ਰਹਮਚਾਰੀ ਪ੍ਰਸ਼ਾਦਾ ਛਕਣ ਲੱਗਾ ਤੇ ਉਹਨੇ ਪੁੱਛਿਆ ਵੀ ਮਹਾਂਪੁਰਸ਼ੋ ਤੁਹਾਡਾ ਗੁਰੂ ਕੌਣ ਹੈ? ਇਹ ਕਹਿਣ ਲੱਗੇ ਜੀ ਮੈਂ ਤਾਂ ਗੁਰੂ ਧਾਰਨ ਹੀ ਨਹੀਂ ਕੀਤਾ। ਇਤਿਹਾਸ ਕਹਿੰਦਾ ਕਿ ਬ੍ਰਹਮਚਾਰੀ ਨੇ ਥਾਲੀ ਵਗਾ ਕੇ ਸੁੱਟੀ, ਕਹਿਣ ਲੱਗਾ ਮੇਰਾ ਤਾਂ ਧਰਮ ਕਰਮ ਕੋਈ ਨਹੀਂ ਰਿਹਾ ਕਿਉਂਕਿ ਮੈਂ ਨਗੁਰੇ ਦੇ ਘਰੋਂ ਰੋਟੀ ਖਾਧੀ ਹੈ। ਨਿਗੁਰਾ ਹੋਣਾ ਇੰਨਾ ਗੁਨਾਹ ਹੈ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਨਿਗੁਰੇ ਕਾਹੈ ਨਾਉ ਬੁਰਾ। ਨਿਗੁਰਾ ਹੋਣਾ ਤਾਂ ਦੂਰ ਦੀ ਬਾਤ, ਨਿਗੁਰੇ ਦਾ ਨਾਂ ਲੈਣਾ ਵੀ ਗੁਨਾਹ ਹੈ। ਪੰਚਮ ਪਾਤਸ਼ਾਹ ਨੇ ਇੱਕ ਬਹੁਤ ਕਰੜਾ ਸ਼ਲੋਕ ਲਿਖਿਆ ਹੈ ਸਾਨੂੰ ਸਮਝਾਉਣ ਲਈ। ਜਦੋਂ ਕੋਈ ਪਿਆਰ ਨਾਲ ਨਾ ਮੰਨੇ ਤੇ ਮੁੜ ਕੇ ਮਾਪੇ ਪਟੋਕੀ ਮਾਰਦੇ ਨੇ। ਕਹਿੰਦੇ ਗੁਰਮੰਤਰ ਹਨਸ ਜੋ ਪ੍ਰਾਣੀ ਤਰਗੰਤ ਜਨਮ ਭ੍ਰਸ਼ਟ ਨੇ, ਕੂਕਰੇ ਸੂਕਰੇ ਗਰਦਬੇ ਕਾਕੇ ਸਰਪਨੇ ਤੁਰ ਖਲੇ। ਜਿਹਨੇ ਗੁਰਮੰਤਰ ਨਹੀਂ ਲਿਆ ਉਹ ਕੁੱਤੇ ਵਰਗਾ ਹੈ, ਉਹ ਸੂਰ ਵਰਗਾ ਹੈ, ਉਹ ਗਧੇ ਵਰਗਾ ਹੈ, ਉਹ ਕਾਂ ਵਰਗਾ ਹੈ, ਉਹ ਸੱਪ ਵਰਗਾ। ਤੁਸੀਂ ਸਹਿਸ ਦੀ ਬਾਣੀ ਚੋਂ ਸ਼ਲੋਕ ਪੜ੍ਹ ਸਕਦੇ ਹੋ। ਸਾਡੇ ਸਿੱਖ ਧਰਮ ਦੇ ਰਹਿਤਨਾਮਿਆਂ ਦੇ ਵਿੱਚ ਇੱਕ ਪੰਕਤੀ ਆਉਂਦੀ ਹੈ, ਜਾਂ ਕੇ ਰਹਿਤ ਨਾ ਜਾਣੀਏ ਗੁਰਮੰਤਰ ਨੀ ਚੀਤ, ਤਾਂ ਕਾ ਭੋਜਨ ਖਾਏ ਕੇ ਵਿਸਰੇ ਹਰ ਸਿਉ ਪ੍ਰੀਤ। ਜਿਹੜਾ ਆਪ ਰਹਿਤ ਮਰਿਆਦਾ ਚ ਪਰਪੱਕ ਨਹੀਂ, ਜਾ ਕੇ ਰਹਿਤ ਨਾ ਜਾਣੀਏ ਗੁਰਮੰਤਰ ਨੀ ਚੀਤ, ਤਾਂ ਕਾ ਭੋਜਨ ਖਾਏ ਕੇ ਵਿਸਰੇ ਹਰ ਸਿਉ ਪ੍ਰੀਤ, ਤੈਨੂੰ ਵੀ ਰੱਬ ਭੁੱਲ ਜਾਏਗਾ। ਇੱਥੇ ਗੁੱਸਾ ਨਾ ਕਰਨਾ, ਇੱਕ ਮੈਂ ਆਮ ਸਾਦੀ ਜਿਹੀ ਗੱਲ ਕਹਿਣ ਲੱਗਾ। ਤੁਸੀਂ ਆਮ ਸੰਗਤ ਸਾਨੂੰ ਕਹਿੰਦੇ ਗਿਆਨੀ ਜੀ ਪਹਿਲੇ ਗਿਆਨੀਆਂ ਵਰਗੇ ਹੁਣ ਗਿਆਨੀ ਵੀ ਨਹੀਂ ਰਹੇ ਜੇ। ਗੁੱਸਾ ਭਾਵੇਂ ਕਰੋ, ਬਿਲਕੁਲ ਠੀਕ ਆਖਿਆ ਜੇ, ਨਹੀਂ ਰਹੇ। ਕਾਰਨ ਤੁਸੀਂ ਵੀ ਉਹ ਨਹੀਂ ਰਹੇ ਤੇ ਅਸੀਂ ਤਾਂ ਇੱਕ ਢਿੱਲੇ ਹੋਏ ਜੇ। ਅੱਗੇ ਗਿਆਨੀ ਰੋਟੀ ਖਵਾਉਣੀ ਤੇ ਬੀਬੀ ਨਾਲ ਸੁਖਮਨੀ ਸਾਹਿਬ ਦਾ ਪਾਠ ਕਰਨਾ ਵੀ ਗਿਆਨੀ ਜੀ ਨੂੰ ਪ੍ਰਸ਼ਾਦਾ ਛਕਾਉਣਾ, ਤੇ ਗਿਆਨੀ ਨੇ ਸੁਖਮਨੀ ਸਾਹਿਬ ਦਾ ਨਾਲ ਪਾਠ ਉਸ ਪ੍ਰਸ਼ਾਦੇ ਤੇ ਪੜ੍ਹਿਆ ਗਿਆ। ਉਹਨੇ ਸੁਖਮਨੀ ਸਾਹਿਬ ਦੇ ਅਰਥ ਕਰਨੇ ਨੇ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾਂ ਕੇ ਮਨ ਬਸਰਾਮ। ਤੇ ਹੁਣ ਬੀਬੀ ਨੇ ਤਵਾ ਲਾਇਆ, ਮੇਰਾ ਮਨ ਡੋਲੇ ਮੇਰਾ ਤਨ ਡੋਲੇ। ਤੇ ਜੇ ਮਨ ਡੋਲੇ ਤਨ ਡੋਲੇ ਦਾ ਤਵਾ ਲਾ ਕੇ ਤੇ ਗਿਆਨੀ ਰੋਟੀ ਖਵਾਈ, ਤੇ ਗਿਆਨੀ ਦਾ ਮਨ ਤੇ ਤਨ ਡੋਲੇਗਾ, ਗਿਆਨੀ ਨੇ ਇਹੋ ਕੁਝ ਕਰਨਾ ਹੀ। ਇਸ ਕਰਕੇ ਆਪਾਂ ਇਹ ਨਾ ਵੇਖੀਏ ਜੈ ਤੈ ਕਾ ਜੇਵੇ ਪ੍ਰਸ਼ਾਦ, ਮੇਰਾ ਸਿੱਖ ਨਹੀਂ ਆ ਜਗਾਦ। ਇਹ ਨਹੀਂ ਵੀ ਜਿੱਥੋਂ ਮਿਲਿਆ ਮੂੰਹ ਚ ਪਾ ਲਿਆ, ਇਹ ਨਾ ਕਰਿਆ ਕਰੋ। ਆਪਾਂ ਕੜਾਹ ਪ੍ਰਸ਼ਾਦ ਥੱਲੇ ਅੰਦਰ ਵਰਤਿਆ, ਆਪਾਂ ਮਨਾਂ ਨੂੰ ਕੜਾਹ ਖਾਧਾ, ਪਰ ਪ੍ਰਸ਼ਾਦ ਕਿਸੇ ਨਹੀਂ ਆਖਿਆ। ਗੁਰੂ ਦੀ ਹਜ਼ੂਰੀ ਵਿੱਚ ਆਇਆ, ਬਾਣੀ ਪੜ੍ਹੀ ਗਈ ਤੇ ਉਹ ਕੜਾਹ ਪ੍ਰਸ਼ਾਦ ਬਣ ਗਿਆ।
ਜਦੋਂ ਉਹਨੇ ਸੁੱਟੀ ਨਾ ਥਾਲੀ, ਝੰਜੋੜੇ ਗਏ, ਮਨ ਵਿੱਚ ਇੱਛਾ ਪੈਦਾ ਹੋ ਗਈ ਕਿ ਮੈਂ ਗੁਰੂ ਧਾਰਨ ਕਰਾਂ। ਪਰ ਯਾਦ ਰੱਖਣਾ, ਆਪਾਂ ਪੜ੍ਹਦੇ ਹਾਂ ਗੁਰ ਪੂਰਾ ਜਿਨ ਸਿਮਰਿਆ ਸੇਈ ਭਏ ਨਿਹਾਲ। ਜਿੰਨਾ ਚਿਰ ਪੂਰਾ ਗੁਰੂ ਨਾ ਮਿਲੇ ਕਲਿਆਣ ਨਹੀਂ ਹੁੰਦੀ। ਦਸਮ ਗ੍ਰੰਥ ਵਿੱਚ ਜਿਹੜੇ ਸੰਨਿਆਸੀ ਨੇ ਨਾ, ਸੰਨਿਆਸੀਆਂ ਦਾ ਗੁਰੂ ਹੈ ਦੱਤਾਤਰੇਯ ਪਾਰਸਨਾਥ। ਦੱਤਾਤਰੇਯ ਨੇ 24 ਗੁਰੂ ਧਾਰਨ ਕੀਤੇ ਨੇ, 24। ਉਹਦਾ ਮੇਨ ਕਾਰਨ ਵੀ ਉਹਨੂੰ ਪਹਿਲਾ ਕੰਪਲੀਟ ਗੁਰੂ ਮਿਲਿਆ ਹੀ ਨਹੀਂ, ਉਹਦੀ ਮਜਬੂਰੀ ਹੈ। ਇਹ ਦਸਮ ਤੋਂ ਤੁਸੀਂ ਇਹ ਪੜ੍ਹ ਸਕਦੇ ਵੇਰਵਾ। ਇਹਨਾਂ ਦੇ ਮਨ ਵਿੱਚ ਇੱਛਾ ਪੈਦਾ ਹੋ ਗਈ, ਗੁਰੂ ਨੇ ਢੋ ਢਕਾਇਆ ਕਿ ਮੈਂ ਹਰ ਕਥਾ ਵਿੱਚ ਹਰ ਰੋਜ਼ ਇੱਕ ਲਫ਼ਜ਼ ਕਹਿੰਦਾ ਹੁੰਦਾ, ਨਾ ਕੋ ਮੂਰਖ ਨਾ ਕੋ ਸਿਆਣਾ, ਵਰਤੇ ਸਭ ਕੁਛ ਤੇਰਾ ਭਾਣਾ। ਔਰ ਜਾਪ ਸਾਹਿਬ ਦੀ 109ਵੀਂ ਪੌੜੀ ਕੇ ਕਾਰਨ ਕੁਨਿੰਦ ਹੈ ਕਿ ਰੋਜੀ ਦਹੰਦ ਹੈ। ਜਦੋਂ ਉਹਨੇ ਦੇਣਾ ਨਾ ਗੱਫਾ, ਉਦੋਂ ਕਾਰਨ ਬਣਾਉਂਦਾ। ਇਹ ਜਾਪ ਸਾਹਿਬ ਦੀ 109ਵੀਂ ਪੌੜੀ ਹੈ। ਮਨ ਵਿੱਚ ਇੱਛਾ ਪੈਦਾ ਹੋ ਗਈ। ਧੰਨ ਗੁਰੂ ਅੰਗਦ ਦੇਵ ਸੱਚੇ ਪਾਤਸ਼ਾਹ ਦੀ ਸੁਪੁੱਤਰੀ ਬੀਬੀ ਅਮਰੋ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੇ ਸਕੇ ਭਤੀਜੇ ਭਾਈ ਜੱਸੇ ਨਾਲ ਵਿਆਹੀ ਹੋਈ ਹੈ। ਉਹ ਬੀਬੀ ਦੁੱਧ ਰਿੜਕਦੀ ਹੈ, ਨਾਲ ਬਾਣੀ ਪੜ੍ਹਦੀ ਹੈ। ਔਰ ਜਦੋਂ ਉਸ ਬੀਬੀ ਨੇ ਬਾਣੀ ਪੜ੍ਹੀ ਨਾ, ਭਇਆ ਮਨੂਰ ਕੰਚਨ ਫਿਰ ਹੋਵੈ ਜੇ ਗੁਰ ਮਿਲੇ ਤਨੇਹਾ। ਤੇ ਗੁਰੂ ਅਮਰਦਾਸ ਮਹਾਰਾਜ ਇੱਕ ਬੁਰਜੀ ਦੇ ਓਹਲੇ ਹੋ ਕੇ ਨੂੰਹ ਰਾਣੀ ਕੋਲ ਬਾਣੀ ਸੁਣਦੇ ਸਨ। ਤੁਸੀਂ ਕਹੋ ਗਿਆਨੀ ਜੀ ਬੁਰਜੀ ਓਹਲੇ ਹੋਣ ਦਾ ਮਤਲਬ ਕੀ ਹੈ? ਅੱਗੇ ਸ਼ਰਮ ਹੁੰਦੀ ਸੀ, ਹੁਣ ਸ਼ਰਮ ਉੱਡ ਗਈ। ਅੱਗੇ ਨੂੰਹਾਂ ਧੀਆਂ ਪੱਲਾ ਕਰਕੇ ਤੇ ਬਹਿੰਦੀਆਂ ਸਨ। ਇਹ ਪਤਿਓਰੇ ਨੇ ਸਹੁਰੇ ਦੇ ਭਰਾ। ਬੀਬੀ ਨੇ ਬਾਣੀ ਪੜ੍ਹੀ ਤੇ ਇਹਨਾਂ ਨੇ ਆਪਣੀ ਭਰਜਾਈ ਨੂੰ ਸਿੱਧਾ ਨਹੀਂ ਕਿਹਾ। ਜਿਹੜੀ ਬੀਬੀ ਅਮਰੋ ਦੀ ਸੱਸ ਸੀ, ਉਹਦਾ ਨਾਂ ਸੀ ਬੀਬੀ ਭਾਗੋ। ਉਹਨੂੰ ਕਹਿਣ ਲੱਗੇ, ਭਾਗੋ ਇਹਨੂੰ ਨੂੰਹ ਰਾਣੀ ਨੂੰ ਕਹੋ ਵੀ ਦੁਬਾਰਾ ਫਿਰ ਪੰਕਤੀਆਂ ਪੜ੍ਹੇ। ਜਦੋਂ ਉਹਨੇ ਪੜ੍ਹਿਆ ਨਾ, ਤੇ ਇਹ ਕਹਿਣ ਲੱਗੇ, ਧੀਏ ਰਾਣੀਏ, ਮੇਰੇ ਮਨ ਨੂੰ ਠੰਡ ਪੈ ਗਈ ਹੈ, ਇਹ ਬਾਣੀ ਕਿਹਦੀ ਹੈ, ਮੈਨੂੰ ਉੱਥੇ ਲੈ ਚੱਲ। ਤੇ ਬੀਬੀ ਅਮਰੋ ਨੇ ਆਖਿਆ ਵੀ ਤਾਇਆ ਜੀ, ਇਹ ਬਾਣੀ ਧੰਨ ਗੁਰੂ ਨਾਨਕ ਪਾਤਸ਼ਾਹ ਦੀ ਉਚਾਰਨ ਕੀਤੀ ਹੈ ਔਰ ਉਹ ਜੋਤੀ ਜੋਤ ਸਮਾ ਗਏ ਨੇ, ਉਹਨਾਂ ਦੀ ਥਾਂ ਤੇ ਇਸ ਮੌਕੇ ਮੇਰੇ ਪਿਤਾ ਜੀ ਖਡੂਰ ਸਾਹਿਬ ਨੇ, ਤੁਹਾਨੂੰ ਪਤਾ ਸਾਡਾ ਕਰਦਾ। ਭਾਈ ਵੀਰ ਸਿੰਘ ਨੇ ਇੱਕ ਬੰਦ ਲਿਖਿਆ, ਕਹਿੰਦੇ ਹਿਰਦੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਹੀਂ ਬਹਿੰਦੇ, ਨਿਉ ਵਾਲੇ ਨੈਣਾ ਕੀ ਨੀਂਦਰ ਉਹ ਦਿਨੇ ਰਾਤ ਪਏ ਬਹਿੰਦੇ। ਔਰ ਅੰਗਰੇਜ਼ੀ ਦਾ ਕਵੀ ਟੈਨੀਸਨ ਲਿਖਦਾ, ਕਹਿੰਦਾ for men may come and men may go but I go on forever.
ਜਿਹੜੀ ਕਵਿਤਾ ਮੈਂ ਪਹਿਲਾਂ ਪੜ੍ਹੀ ਹੈ ਨਾ, ਹਿਰਦੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਾ ਬਹਿੰਦੇ, ਨਿਉ ਵਾਲੇ ਨੈਣਾ ਕੀ ਨੀਂਦਰ ਉਹ ਦਿਨੇ ਰਾਤ ਪੈ ਪੈਂਦੇ। ਇਹਦਾ ਅੰਗਰੇਜ਼ੀ ਵਿੱਚ ਅਨੁਵਾਦ ਇਹ ਹੈ, ਭਾਵ ਜਿਹੜਾ ਝਰਨਾ ਨਾ, ਨਾ ਉਹ ਰਾਤ ਵੇਂਹਦਾ ਹੈ, ਨਾ ਉਹ ਦਿਨ ਵੇਂਹਦਾ ਹੈ, ਉਹ ਆਪਣੀ ਮੰਜ਼ਿਲ ਨੂੰ ਤੁਰਿਆ ਜਾਂਦਾ ਹੈ। ਕਹਿਣ ਲੱਗੇ, ਧੀਏ ਇਉਂ ਕਰ, ਮੈਨੂੰ ਉਹਨਾਂ ਦੇ ਚਰਨਾਂ 'ਚ ਲੈ ਚੱਲ। ਕਹਿਣ ਲੱਗੀ, ਤਾਇਆ ਜੀ, ਮੈਨੂੰ ਪਿਤਾ ਜੀ ਨੇ ਕਿਹਾ ਸੀ ਵੀ ਜਿੰਨਾ ਚਿਰ ਤੈਨੂੰ ਲੈਣ ਨਾ ਆਈਏ ਤੂੰ ਓਨਾ ਚਿਰ ਆਉਣਾ ਨਹੀਂ। ਅੱਗੇ ਬੀਬੀਆਂ ਨੂੰ ਲੈਣ ਵੀ ਜਾਂਦੇ ਸਨ ਤੇ ਛੱਡਣ ਵੀ ਜਾਂਦੇ ਸਨ। ਹੁਣ ਬੀਬੀ ਨੇ ਮੋਟਰਸਾਈਕਲ ਫੜਿਆ ਤੇ ਭਾਵੇਂ ਤਿੰਨ ਗੇੜੇ ਪੇਕਿਆਂ ਦੇ ਘਰ ਮਾਰ ਲੈ। ਹੁਣ ਤਾਂ ਮੋਬਾਈਲ ਆ ਗਿਆ ਨਾ, ਮੋਬਾਈਲ ਦਾ ਨਾਂ ਰੱਖਿਆ ਜੇ ਕਲਯੁੱਗ। ਮੋਬਾਈਲ ਜਿਹੜਾ ਕੰਨਾਂ ਨੂੰ ਲਾਉਂਦੇ ਆ, ਇਹਦਾ ਨਾਮ ਰੱਖਿਆ ਕਲਯੁੱਗ। ਅੱਠੇ ਪਹਿਰ ਪੁਆੜੇ ਪਾਉਂਦੀਆਂ ਨੇ, ਮੇਰੀ ਸੱਸ ਨੇ ਮੈਨੂੰ ਆਹ ਆਖਿਆ, ਮੇਰੇ ਸਹੁਰੇ ਔਂਤਰੇ ਨੇ ਆਹ ਬੋਲਿਆ, ਤੇ ਉਹ ਆਂਦੀ ਪਰਵਾਹ ਨਾ ਕਰੀਂ, ਭੁਕਣਾ ਨਹੀਂ, ਉੱਥੇ ਸ਼ਾਂਤੀ ਕਿੱਥੇ। ਮੈਂ ਇਹ ਨੰਗਾ ਬੋਲਦਾ। ਪਰਸੋਂ ਚੌਥ ਦੀ ਗੱਲ, ਮੈਂ ਕਿਤੇ ਸਮਾਗਮ ਤੇ ਗਿਆ ਤੇ ਮੈਨੂੰ ਕਹਿਣ ਲੱਗੇ, ਗਿਆਨੀ ਜੀ, ਬੀਬੀ ਆਈ ਮੰਜੀ ਸਾਹਿਬ ਦੀ ਗੱਲ ਜੇ ਆ, ਬੀਬੀ ਜੀ, ਗਿਆਨੀ ਜੀ ਕਿਰਪਾ ਕਰੋ, ਸਾਡੇ ਘਰ ਸੁੱਖ ਸ਼ਾਂਤੀ ਨਹੀਂ। ਮੈਂ ਕਿਹਾ, ਬੀਬੀ ਤੂੰ ਚੰਗੀ ਬਣ ਜਾ, ਸ਼ਾਂਤੀ ਆ ਜਾਏਗੀ, ਮੈਂ ਜ਼ਿੰਮੇਵਾਰੀ ਹਾਂ। ਮੇਰੀ ਗੱਲ ਨੂੰ ਚਿੱਥਣਾ ਹੱਸਣਾ ਨਹੀਂ। ਆਪਾਂ ਨੂੰਹਾਂ ਨੂੰ ਕਦੇ ਧੀਆਂ ਕਰਕੇ ਨਹੀਂ ਜਾਣਿਆ। ਸਾਡਾ ਲਫ਼ਜ਼ ਹੈ ਨੂੰਹਾਂ ਧੀਆਂ, ਪਰ ਆਪਾਂ ਨੂੰਹ ਨੂੰ ਜਦੋਂ ਬੋਲਦੇ ਹਾਂ ਕਹਿੰਦੇ ਬਗਾਨੀ ਧੀ, ਤੇ ਜੇ ਬਗਾਨੀ ਧੀ ਹੈ ਤੇ ਉਹਦੇ ਕੋਲ ਆਸ ਕੀ ਰੱਖਦੀ ਹੈ? ਸਾਡੇ ਸਮਾਜ ਵਿੱਚ ਇੰਨਾ ਨਿੱਘਰੇ ਹੋਏ ਆ, ਬੀਬੀ ਵਿਆਹ ਕੇ ਲਿਆਂਦੀ ਹੈ, 35 ਸਾਲ ਵਸੀ, ਜਿੱਦਣ ਮਰ ਗਈ ਹੈ ਨਾ, ਪੇਕਿਆਂ ਨੂੰ ਉਡੀਕਦੇ ਵੀ ਜਿੰਨਾ ਚਿਰ ਉਹ ਨਾ ਆਏ ਕਫਨ ਕੌਣ ਪਾਏਗਾ। ਮੇਰੀ ਗੱਲ ਨੂੰ ਹੱਸਣਾ ਨਹੀਂ, ਚਿੱਥਣਾ ਗੱਲ ਨੂੰ। ਇਹ ਸਾਡੇ ਸਮਾਜ ਦੀਆਂ ਕਮਜ਼ੋਰੀਆਂ ਨੇ। 35 ਸਾਲ ਵਿਆਹੀ ਨੂੰ ਹੋ ਗਏ ਨੇ, ਪੰਜ ਬੱਚਿਆਂ ਨੂੰ ਜਨਮ ਦਿੱਤਾ ਹੈ, ਘਰ ਵਿੱਚ ਆ ਕੇ ਭਾਂਡੇ ਮਾਂਜੇ ਨੇ, ਝਾੜੂ ਫੇਰਿਆ ਹੈ, ਲੇਕਿਨ ਮਰੀ ਤੋਂ ਬਾਅਦ ਵੀ ਪਕੜੇ ਕੱਪੜੇ ਪੇਕਿਆਂ ਦੇ ਆਉਣ। ਇਹਦੇ ਤੋਂ ਵੱਡੀ ਸਾਡੀ ਭੈੜਾ ਰਿਵਾਜ ਕੀ ਹੋਇਆ? ਜਿੱਥੇ ਬੱਚੇ ਜੰਮੇ ਉੱਥੇ ਕੱਪੜੇ ਹੈ ਨਹੀਂ। ਇਸ ਗੱਲ ਨੂੰ ਕਿੱਥੋਂ ਮੇਰੀ, ਕਿਉਂਕਿ ਮੈਂ ਤੁਹਾਡੀ ਕੌਮ ਦਾ ਪ੍ਰਚਾਰਕ ਹਾਂ, ਨੂੰਹਾਂ ਨੂੰ ਧੀਆਂ ਕਰਕੇ ਜਾਣੀਏ, ਸਤਿਕਾਰ ਮਿਲੇਗਾ। ਤੇ ਜੇ ਨਹੀਂ ਤਜਰਬਾ ਕਰਦੇ ਤੇ ਮੇਰੇ ਨਾਲ ਗੱਡੀ 'ਚ ਬੈਠੋ, ਮੈਂ ਗੱਡੀ ਅੰਦਰ ਵੜਾਂਗਾ, ਨੂੰਹ ਪਾਣੀ ਲੈ ਕੇ ਆਵੇਗੀ, ਪਿਤਾ ਜੀ ਪਾਣੀ ਪੀ ਲਓ। ਕਾਰਨ ਮੈਂ ਉਹਨੂੰ ਧੀ ਜਾਣਦਾ, ਉਹ ਮੈਨੂੰ ਪਿਤਾ ਕਰਕੇ ਜਾਣਦੀ ਜੇ। ਇਹ ਸੁਭਾਵਿਕ ਗੱਲ, ਇਹ ਟੌਪਿਕ ਨਹੀਂ। ਗੁਰਮੁਖੋ, ਕਹਿਣ ਲੱਗੇ, ਧੀਏ ਰਾਣੀਏ, ਮੈਂ ਉਹਨਾਂ ਕੋਲੋਂ ਮਾਫੀ ਮੰਗ ਲਾਂਗਾ, ਮੇਰੇ ਨਾਲ ਚੱਲ। ਬੀਬੀ ਅਮਰੋ ਜੀ ਬਾਸਰਕਿਆਂ ਤੋਂ ਤੁਰ ਪਈ, ਇਹ ਬਾਹਰ ਖਲੋ ਗਏ ਤੇ ਜਾ ਕੇ ਪਿਤਾ ਜੀ ਨੂੰ ਮਿਲੀ ਤੇ ਕਹਿਣ ਲੱਗੇ, ਧੀਏ ਰਾਣੀਏ, ਜਿਹਨੂੰ ਨਾਲ ਲੈ ਕੇ ਆਏ ਉਹਨੂੰ ਪਿੱਛੇ ਛੱਡ ਆਈ ਹੈ। ਕਹਿਣ ਲੱਗੀ, ਤਾਇਆ ਜੀ ਆਜੋ, ਪਿਤਾ ਜੀ ਬੁਲਾਉਂਦੇ ਨੇ ਤੁਹਾਨੂੰ। ਬਾਬਾ ਅਮਰਦਾਸ ਜੀ ਗਏ ਨੇ, ਧਰਮ ਕਰਕੇ ਗੁਰੂ ਅੰਗਦ ਸਾਹਿਬ ਦੇ ਚਰਨਾਂ ਤੇ ਡਿੱਗ ਪਏ। ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਨੇ ਬਾਹਾਂ ਤੋਂ ਫੜ ਕੇ ਆਖਿਆ, ਤੁਸੀਂ ਸਾਡੇ ਕੁੜਮ ਚੰਦ ਹੋ, ਕੁੜਮ ਚੰਦ, ਅਸੀਂ ਤੁਹਾਨੂੰ ਧੀ ਦਿੱਤੀ ਹੈ, ਅਸੀਂ ਤੁਹਾਡਾ ਸਤਿਕਾਰ ਕਰਨਾ ਹੈ।
ਤੇ ਗੁਰੂ ਅਮਰਦਾਸ ਪਾਤਸ਼ਾਹ ਕਹਿਣ ਲੱਗੇ, ਮੈਂ ਕੁੜਮ ਬਣ ਕੇ ਨਹੀਂ ਆਇਆ, ਮੈਂ ਤੇਰੇ ਦਰ ਦਾ ਭਿਖਾਰੀ ਬਣ ਕੇ ਆਇਆ। ਇੱਕ ਬੀਬੀ ਰੋ ਰਹੀ ਹੈ, ਮੈਂ ਬੜਾ ਪ੍ਰਭਾਵਿਤ ਹਾਂ ਤੇ ਮੈਂ ਬੀਬੀ ਨੂੰ ਨਮਸਕਾਰ ਕਰਦਾ। ਸਾਡੇ ਸ਼੍ਰੋਮਣੀ ਕਮੇਟੀ ਵਾਲੇ ਭਰਾ, ਕਿਉਂਕਿ ਬਾਰਡਰ ਤੇ ਪਿੰਡ ਹੈ ਤੇ ਕਿਤੇ ਮਹਾਰਾਜ ਦਾ ਅਪਮਾਨ ਨਾ ਹੋਵੇ, ਸਰੂਪ ਲੈ ਕੇ ਆਏ ਨੇ ਬਾਰਡਰ ਤੋਂ, ਸਾਰੇ ਪਿੰਡਾਂ ਤੋਂ, ਮੇਰੇ ਪਿੰਡੋਂ ਵੀ ਕੱਲ੍ਹ ਲੈ ਕੇ ਆਏ ਨੇ। ਇੱਕ ਸਰੂਪ ਉਹਨਾਂ ਨੇ ਫੌਜੀ ਭਰਾ ਸਾਡੇ ਪਿੰਡ ਖਲੋਤੇ ਨੇ, ਕਿਉਂਕਿ ਬਾਰਡਰ ਤੇ ਪਿੰਡ ਤੇ ਉਹਨਾਂ ਆਖਿਆ ਵੀ ਅਸੀਂ ਗੁਰੂ ਕੇ ਸਿੱਖ ਹਾਂ ਤੇ ਇੱਕ ਸਰੂਪ ਰਹਿਣ ਦਿਓ, ਅਸੀਂ ਬਾਣੀ ਪੜ੍ਹਨੀ, ਅਰਦਾਸਾਂ ਕਰਨੀਆਂ ਨੇ। ਇੱਕ ਸਰੂਪ ਛੱਡਿਆ। ਉਹ ਬੀਬੀ ਕਹਿਣ ਲੱਗੀ ਸਾਡੇ ਮੁਲਾਜ਼ਮਾਂ ਨੂੰ, ਵੀਰੋ ਇਹ ਲੋਹੜਾ ਨਾ ਮਾਰੋ, ਅਸੀਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਰਕੇ ਵਸਦੇ ਹਾਂ, ਮੈਂ ਰੋਜ਼ ਦੋ ਟਾਈਮ ਦਰਸ਼ਨ ਕਰਨ ਦੀ, ਮੈਂ ਕੀ ਕਰਾਂਗੀ? ਇਹ ਸਾਡਾ ਪਿਓ ਹੈ, ਜਿੱਥੇ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਅਸੀਂ ਉੱਥੇ ਰਹਿਣਾ, ਤੇ ਜੇ ਕੋਈ ਵਾਧਾ ਘਾਟਾ ਆਇਆ ਅਸੀਂ ਪਹਿਲਾਂ ਜਾਨ ਵਾਰਾਂਗੇ, ਪਰ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਸਾਡੇ ਤੋਂ ਪਾਸੇ ਨਾ ਕਰੋ। ਇਹ ਮੈਨੂੰ ਰਾਤ ਮੇਰੇ ਲੜਕੇ ਨੇ ਵਿਖਾਇਆ। ਆਪਾਂ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨੂੰ ਦਾਤਾ ਜਾਣਨਾ ਹੈ, ਐਵੇਂ ਨਾ ਜਿਹੜਾ ਮਿਲਿਆ ਉਹਦੇ ਗੋਡਿਆਂ ਨੂੰ ਪੈ ਜਾਓ, ਬਾਬਾ ਜੀ ਕਰੋ ਕਿਰਪਾ। ਬਾਬਾ ਤਾਂ ਖੁਦ ਮੰਗਤਾ ਹੈ, ਮੰਗਤਾ ਤੁਹਾਨੂੰ ਕੀ ਦੇਵੇਗਾ? ਮੰਗਤਿਆਂ ਦੇ ਮੰਗਤੇ ਨਾ ਬਣੋ। ਰੋਜ਼ ਪਾਠ ਕਰਦੇ ਆ, ਗੁਰਾ ਇੱਕ ਦੇਹ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, 2 3 4 ਨਹੀਂ, ਇੱਕ ਦਾਤਾ। ਕੌਣ? ਜਿਹਦੇ ਅੱਗੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਹੱਥ ਜੋੜ ਕੇ ਮੱਥਾ ਟੇਕ ਕੇ ਆਖੇ, ਸਿੱਖੋ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਇਹ ਜਿਹੜਾ ਤੁਸੀਂ ਕਹੋ ਵੀ ਗ੍ਰੰਥ ਕਿਉਂ ਕਿਹਾ ਗਿਆ? ਲਫ਼ਜ਼ ਸੰਸਕ੍ਰਿਤ ਦਾ ਗ੍ਰੰਥ, ਗੱਗੇ ਨੂੰ ਸਿਹਾਰੀ, ਪੈਰ ਚ ਰਾਰਾ ਤੇ ਉੱਪਰ ਟਿੱਪੀ, ਉਹਦਾ ਅਰਥ ਹੁੰਦਾ ਹੈ ਗੰਢ ਪਾਉਣ ਵਾਲਾ। ਜਿਹੜਾ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਨਾ, ਇਹ ਪਰਮੇਸ਼ਰ ਨਾਲ ਗੰਢ ਪਾਉਂਦਾ ਜੇ। ਮੈਂ ਹੁਣੇ ਪੰਜਵੇਂ ਪਾਤਸ਼ਾਹ ਦਾ ਜ਼ਿਕਰ ਕੀਤਾ ਵੀ ਗੁਰੂ ਅਰਜਨ ਦੇਵ ਨੂੰ ਆਪਾਂ ਕਹਿੰਦੇ ਗੁਰੂ ਅਰਜਨ ਪ੍ਰਤੱਖ ਹਰ, ਗੁਰੂ ਅਰਜਨ ਦੇਵ ਰੱਬ ਹੈ। ਤੇ ਸਿੱਖਾਂ ਨੇ ਆਖਿਆ, ਪਾਤਸ਼ਾਹ ਤੁਹਾਨੂੰ ਰੱਬ ਕਹਿੰਦੇ ਨੇ, ਤੁਸੀਂ ਰੱਬ ਵੇਖਿਆ? ਤੇ ਗੁਰੂ ਅਰਜਨ ਦੇਵ ਕਹਿੰਦੇ ਕਿਹੜੇ ਰੱਬ ਦੀ ਗੱਲ ਕਰਦੇ ਜੇ, ਰੱਬ ਆ ਜੇ। 1226 ਅੰਗ ਸਾਰਗ ਮਹੱਲਾ ਪੰਜਵਾਂ, ਪੋਥੀ ਪਰਮੇਸ਼ਰ ਕਾ ਥਾਨ, ਕਿਉਂਕਿ ਦਸਮ ਪਾਤਸ਼ਾਹ ਤੱਕ ਇਹਨੂੰ ਪੋਥੀ ਸਾਹਿਬ ਕਹਿੰਦੇ ਸਨ, ਤੇ ਦਸਮ ਪਾਤਸ਼ਾਹ ਨੇ ਨਾਂ ਰੱਖਿਆ ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਕਾਹਦੇ ਲਈ? ਗੁਰੂ ਗ੍ਰੰਥ ਜੀ ਮਾਨਿਓ, ਪ੍ਰਗਟ ਗੁਰਾਂ ਕੀ ਦੇਹ, ਜੋ ਪ੍ਰਭ ਕੋ ਮਿਲਬੋ ਚਾਹੇ ਖੋਜ ਸ਼ਬਦ ਮਿਲੇ। ਜਿਨ੍ਹਾਂ ਰੱਬ ਨੂੰ ਮਿਲਣਾ ਨਾ, ਉਹ ਬਾਣੀ ਚੋਂ ਲੱਭ ਲਓ। ਆਪਾਂ ਇਸ ਪਾਸੇ ਆਉਂਦੇ ਨਹੀਂ। ਕੋਈ ਕਹਿੰਦਾ ਬਾਬਾ ਜੀ ਮੇਰਾ ਕਾਕਾ ਰੋਈ ਜਾਂਦਾ, ਇਹਨੂੰ ਥੌਲਾ ਪਾ ਦਿਓ। ਕੋਈ ਕਹਿੰਦਾ ਜੀ ਸਾਡੀ ਮੱਝ ਨਹੀਂ ਮਿਲਦੀ, ਇਹਨੂੰ ਥੌਲਾ ਪਾ ਦਿਓ। ਇਹ ਐ ਜਿਹੜਾ ਸਿਵਲ ਸਰਜਨ ਆ ਨਾ, ਉਹਨੂੰ ਇਹ ਨਹੀਂ ਕਹਿੰਦਾ ਵੀ ਮੇਰੇ ਨਹੁੰ ਲਾਹ ਦੇ। ਮੈਨੂੰ ਇਹ ਬੇਨਤੀ ਤਾਂ ਕਰਨੀ ਪਈ, ਆਪਾਂ ਨਿੱਕੇ ਨਿੱਕੇ ਕੰਮ, ਬਾਬਾ ਜੀ ਸਾਡੀ ਮੱਝ ਨਹੀਂ ਮਿਲਦੀ, ਤੇ ਮੱਝ ਨਹੀਂ ਮਿਲਦੀ ਤੈਨੂੰ ਭੋਰਾ ਪੱਠੇ ਪਾ ਤੇ ਭਲਕੇ ਮਿਲ ਪਊ। ਸਾਡਾ ਨਿਆਣਾ ਰੋਈ ਜਾਂਦਾ, ਮੈਂ ਰਾਜਸਥਾਨ ਚ ਗਿਆ ਤਾਂ ਮੂੰਹ ਸੈੱਟ ਕਰਦੇ ਆ, ਇਹ 78 ਦੀ ਗੱਲ ਹੈ। ਤੇ ਇੱਕ ਬੰਦਾ ਕਹਿੰਦਾ ਜੀ ਸਾਡਾ ਕੱਟਾ ਨਹੀਂ ਚੁੰਗਦਾ। ਮੈਂ ਗੁਰੂ ਹਜ਼ੂਰੀ ਚ ਗੱਲ ਕਰ, ਮੈਂ ਮੱਥੇ ਤੇ ਹੱਥ ਮਾਰ ਕੇ ਆਖਿਆ, ਚਾਚਾ ਕਰਤਾਰ ਸਿੰਘ ਪੋਥੀਆਂ ਬੜੀਆਂ ਪੜ੍ਹਾਈਆਂ ਪਰ ਕੱਟਾ ਪੋਥੀ ਪੜ੍ਹਾਈ ਨਹੀਂ। ਉਹ ਵੀ ਕੱਟਾ ਪੋਥੀ ਵੀ ਹੁੰਦੀ ਹੈ।
ਰੱਬ ਦਾ ਵਾਸਤਾ ਜੇ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਮੁਕਤੀ ਦਾਤਾ ਹੈ, ਇਹ ਰੱਬ ਰੂਪ ਹੈ, ਇਹਨੂੰ ਮੰਨੋ। ਗਿਆਨੀ ਜਾਪਦਾ ਵੀ ਤੁਸੀਂ ਕਥਾ ਭੁੱਲ ਗਏ, ਗੱਲ ਤਾਂ ਕਰ ਰਹੇ ਸਾਂ ਗੁਰੂ ਅਮਰਦਾਸ ਪਾਤਸ਼ਾਹ ਦੀ, ਤੁਸੀਂ ਹੋਰ ਪਾਸੇ ਚਲੇ ਗਏ। ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ, ਆਵੋ ਸਿੱਖ ਸਤਿਗੁਰੂ ਕੇ ਪਿਆਰ ਹੋ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ। ਇਹ ਨਹੀਂ ਵੀ ਜੋ ਢਾਕੇ ਬੰਗਾਲੀ ਦੀ ਮਾਰੀ ਉਹ ਬਾਣੀ ਹੈ ਨਾ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਪਰ ਇੱਧਰ ਆਵੇਗਾ ਕੌਣ? ਜਿਨ ਕੋ ਨਦਰ ਕਰਮ ਹੋਵੈ ਹਿਰਦੇ ਤਿਨਾ ਸਮਾਣੀ। ਤੇ ਇੱਕ ਬਹੁਤ ਵੱਡਾ ਮਸਲਾ ਗੁਰੂ ਅਮਰਦਾਸ ਪਾਤਸ਼ਾਹ ਨੇ ਇੱਥੇ ਹੱਲ ਕੀਤਾ ਹੈ। ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰਗ ਪਾਣੀ। ਇਹ ਨਹੀਂ ਆਖਿਆ ਫਲਾਣੇ ਬਾਬੇ ਕੋਲ ਨਾਮ ਲਿਆ, ਕੰਨਾ ਮੰਨਾ ਕੁਰ ਤੇ ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ। ਵੇਖੋ ਨਾਮ ਵੇਖੋ, ਕੰਨਾ ਕੰਨ ਚ ਦਿੰਦੇ ਨੇ ਨਾ, ਕੰਨਾ ਮੰਨਾ ਕੁਰ, ਤੂੰ ਮੇਰਾ ਚੇਲਾ ਤੇ ਮੈਂ ਤੇਰਾ ਗੁਰ। ਇਹ ਨਹੀਂ, ਸਾਡੇ ਗੁਰੂ ਦਾ ਉਪਦੇਸ਼ ਹੈ, ਕਬੀਰ ਸੁਪਨੇ ਹੂ ਬੜਾਏ ਕੇ ਜੇ ਮੁਖ ਨਿਕਸੇ RAM, ਦੇਹੀ ਕਿਸ ਕੀ ਬਾਪਰੀ ਪਵਿੱਤਰ ਹੋਏਗੋ ਗ੍ਰਾਮ। ਵਾਹਿਗੁਰੂ ਸੁੱਤੇ ਪਿਆ ਢਿੱਡ ਪਾਸਾ ਮਾਰਦਿਆਂ ਉਦੋਂ ਵੀ ਨਾਮ ਲੈ ਲੇਗਾ, ਤੇਰਾ ਪਿੰਡ ਪਵਿੱਤਰ ਹੋ ਜਾਏਗਾ।